ਬੜੇ ਧਿਆਨ ਨਾਲ ਸੁਣਿਓ, ਜਿਹੜਾ ਬੱਚਾ ਕਰਨਾ ਸ਼ੁਰੂ ਕਰ ਦੇਗਾ, ਉਹਦੇ ਨਾਲ ਕਰਾਮਾਤ ਹੋਏਗੀ ਕਿ ਨਹੀਂ ਹੋਏਗੀ? ਸਰ, ਪਰੌਂਠੀ ਤਾਂ ਪਰੌਂਠੀ ਹੈ, ਭਾਵੇਂ ਤਿੰਨ ਨੁੱਕਰੀ ਹੋਵੇ, ਭਾਵੇਂ ਚਾਰ ਨੁੱਕਰੀ ਹੋਵੇ, ਭਾਵੇਂ ਗੋਲ ਹੋਵੇ। ਗੱਲਾਂ ਕਰਨ ਨਾਲ ਭੁੱਖ ਨਹੀਂ ਮਿਟਣੀ, ਭੁੱਖ ਮਿਟਣੀ ਖਾਣ ਨਾਲ। ਸਰ, ਗੁਰ ਮੂਲ ਮੰਤਰ ਭਾਵੇਂ ਅੱਧਾ ਕਰ ਲਓ, ਭਾਵੇਂ ਪੂਰਾ ਕਰ ਲਓ, ਭਾਵੇਂ ਥੋੜ੍ਹਾ ਕਰ ਲਓ, ਭਾਵੇਂ ਜ਼ਿਆਦਾ ਕਰ ਲਓ, ਪਰ ਬਾਣੀ ਥੋੜ੍ਹੀ ਪੜ੍ਹਨੀ ਕਿ ਜ਼ਿਆਦਾ? ਤੇ ਬਾਬੇ ਨਾਨਕ ਨੂੰ ਵਿੱਚ ਆਉਣਾ ਚਾਹੀਦਾ ਕਿ ਨਹੀਂ ਆਉਣਾ ਚਾਹੀਦਾ? ਕਿਉਂ ਭਾਈ ਸਾਹਿਬ ਜੀ? ਇਸ ਕਰਕੇ ਸਰ ਮੇਰਾ ਹੈਗਾ ਵੀ ਚਲੋ ਜੇ ਨਾਲ ਮੂਲ ਮੰਤਰ ਦੇ ਸ਼ਲੋਕ ਵੀ ਪੜ੍ਹਿਆ ਜਾਵੇ ਤੇ ਭਲਾ ਵਾ, ਕਿਉਂਕਿ ਜਿੰਨੀ ਹਾਲਾਤ ਮਾੜੇ ਨੇ, ਅੰਦਰੋਂ ਸੁੱਕੇ ਪਏ, ਉਹਨਾਂ ਵੱਧ ਹੀ ਚਾਹੀਦਾ। ਸੋ ਬੇਟੇ, ਸਾਰੇ ਜਣੇ ਅੱਖਾਂ ਬੰਦ ਕਰ ਲੈਣੀਆਂ। ਇੱਕ ਵਾਰੀ ਬੇਟੇ ਮੈਂ ਬੋਲਾਂਗਾ, ਇੱਕ ਮਣਕਾ ਫੜ ਲਓ, ਭਾਵੇਂ ਇੱਧਰੋਂ, ਭਾਵੇਂ ਸੱਜੋਂ, ਭਾਵੇਂ ਸੱਜੇ, ਉੱਪਰਲੇ ਛੱਡ ਕੇ। ਇਹ ਤੇ ਅਧਿਆਤਮਕ ਪੱਖ, ਸਾਇੰਟੀਫਿਕ ਪੱਖ ਮੈਂ ਅਗਲੀ ਵਾਰ ਦੱਸਾਂਗਾ। ਮੇਰੇ ਕੋਲ ਹੈਗੇ ਨੇ ਸਾਇੰਟੀਫਿਕ ਪੱਖ ਸਾਰੇ ਹੀ। ਤੇ ਅੱਖਾਂ ਬੰਦ ਕਰਨੀਆਂ, ਪਹਿਲੇ ਤੁਸੀਂ ਮਗਰ ਮਗਰ ਬੋਲਣਾ, ਫਿਰ ਇਕੱਠੇ ਬੋਲ ਕੇ ਫਿਰ ਸਮਾਪਤੀ ਕਰ ਦੇਣੀ, ਕਿਉਂਕਿ ਇਹਨਾਂ ਨੇ ਜਾਣਾ, ਫਿਰ ਤੁਹਾਨੂੰ ਵੀ ਵੰਡ ਦਾਂਗੇ। ਆਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ। ਵਾਹਿਗੁਰੂ ਤੇਰਾ ਸ਼ੁਕਰ ਹੈ। ਬੇਟੇ, ਤੁਸੀਂ ਜਾਣਾ, ਇਸ ਕਰਕੇ ਮੈਂ ਦੋ ਵਾਰੀ ਕੀਤਾ ਬੇਟੇ ਇਹਨੂੰ।